ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Lattar Vlogs ਤੇ। ਪਿਆਰੇ ਵੀਰੋ, ਅੱਜ ਜਿਹੜੀ ਵੀਡੀਓ ਆ ਉਹ ਹੋਣ ਵਾਲੀ ਆਪਣੇ ਦੋ ਟੌਪਿਕਾਂ ਤੇ। ਪਹਿਲੀ ਤਾਂ ਵੀ ਕਣਕ ਨੂੰ ਕਿੰਨੇ ਪਾਣੀ ਦੇਣੇ ਚਾਹੀਦੇ ਨੇ, ਤੇ ਦੂਜੀ ਵੀ ਜੇਕਰ ਆਪਣੀ ਕਣਕ ਰੁਕੀ ਹੋਈ ਹੈ, ਚੰਗੀ ਤਰ੍ਹਾਂ ਗਰੋਥ ਨਹੀਂ ਕਰ ਰਹੀ, ਵੀ ਉਹਦੇ ਲਈ ਆਪਾਂ ਕੀ ਕਰੀਏ। ਸਭ ਤੋਂ ਪਹਿਲਾਂ ਜੇ ਆਪਾਂ ਪਾਣੀ ਦੇਣ ਵਾਲੇ ਮਸਲੇ ਤੇ ਗੱਲ ਕਰੀਏ, ਦੇਖੋ ਜੀ, ਪਾਣੀ ਵੀ ਆਪਣੇ ਕਿੰਨੇ ਆਉਣਗੇ ਇਹ ਆਪਣੀ ਜ਼ਮੀਨ ਤੇ ਡਿਪੈਂਡ ਕਰਦਾ ਬਈ ਕਿਵੇਂ ਦੀ ਜ਼ਮੀਨ ਆਪਣੀ। ਦੇਖੋ, ਜਿਵੇਂ ਇੱਕ ਜ਼ਮੀਨ ਹੁੰਦੀ ਹੈ ਰੇਤਲੀ, ਜਿਹੜੀ ਰੇਤਲੀ ਜ਼ਮੀਨ ਆ ਉਹ ਛੇਤੀ ਵੱਟ ਆ ਜਾਂਦੀ ਹੈ। ਆਪਣਾ ਜਿਵੇਂ ਡਾਕਰ ਆ, ਡਾਕਰ ਥੋੜ੍ਹੀ ਜਿਹੀ ਲੇਟ ਆਉਂਦੀ ਹੈ। ਤੇ ਇੱਕ ਜਿਵੇਂ ਮੇਰੇ ਵਰਗਾ ਮਾਤੜ ਭਾਈ ਹੋ ਗਿਆ ਵੀ ਜਿਹਦੀ ਮਿੱਟੀ ਪਟਾਈ ਵੀ ਹੈ, ਇਹ ਆਪਣਾ ਡਿਪੈਂਡ ਕਰਦੀ ਹੈ ਇਹਦੇ ਪਰ। ਹੁਣ ਜਿਵੇਂ ਆਪਣੀ ਮਿੱਟੀ ਪਟਾਈ ਵੀ ਹੈ, ਤੁਸੀਂ ਦੇਖ ਸਕਦੇ ਹੋ ਵੀ ਇਹਨੂੰ ਬੀਜੀ ਨੂੰ ਲਗਭਗ ਦੋ ਮਹੀਨੇ ਹੋ ਚੁੱਕੇ ਨੇ, ਪਰ ਦੋ ਮਹੀਨੇ ਦੇ ਵਿੱਚ ਹਲੇ ਇਹਨੂੰ ਆਪਣਾ ਨੇ ਇੱਕ ਪਾਣੀ ਲਾਇਆ, ਪਰ ਹਾਲੇ ਵੀ ਚੰਗੀ ਤਰ੍ਹਾਂ ਬੱਤ ਨਹੀਂ ਆਈ ਹੈਗੀ, ਕਿਉਂਕਿ ਮਿੱਟੀ ਦੂਸਰੀ ਚੁੱਕਣੀ ਆ ਗਈ ਥੱਲੋਂ। ਇਹਨੂੰ ਬੱਤ ਆਉਣ ਨੂੰ ਕਾਫੀ ਟਾਈਮ ਲੱਗ ਜਾਂਦਾ ਏ, ਲਗਭਗ ਪਾਣੀ ਲਾਉਣ ਤੋਂ ਲੈ ਕੇ ਮਹੀਨੇ ਤੋਂ ਲੈ ਕੇ ਡੇਢ ਮਹੀਨਾ ਇਹ ਬੱਤ ਆਉਣ ਨੂੰ ਲੈ ਲੈਂਦੀ ਹੈ। ਜਿਹੜੀ ਰੇਤਲੀ ਜ਼ਮੀਨ ਹੁੰਦੀ ਹੈ ਉਹ ਤੁਹਾਨੂੰ ਪਤਾ ਵੀ ਥੋੜ੍ਹੀ ਛੇਤੀ ਬੱਤ ਆ ਜਾਂਦੀ ਹੈ। ਜਿਵੇਂ ਹੁਣ ਸਾਡੀ ਇਹ ਜ਼ਮੀਨ ਆ, ਉਰੇ ਮਿੱਟੀ ਪਟਾਈ ਵੀ ਹੈ, ਇਹਦੇ ਵਿੱਚ ਇੱਕ ਪਾਣੀ ਆ ਗਿਆ, ਜ਼ੋਰ ਲਾ ਕੇ ਦੋ ਪਾਣੀ ਹੋਰ ਆਉਣਗੇ। ਹੋ ਸਕਦਾ ਵੀ ਜੇ ਇੱਕ ਬਾਰਿਸ਼ ਹੋ ਜਾਵੇ ਤਾਂ ਇੱਕ ਪਾਣੀ ਗਲੇ ਆਪਣਾ ਸਰ ਸਕਦਾ। ਜਿਵੇਂ ਆਪਣੀ ਰੇਤਲੀ ਜ਼ਮੀਨ ਆ, ਉੱਥੇ ਆਪਣੇ ਚਾਰ ਪਾਣੀ ਤਾਂ ਲਾਜ਼ਮੀ ਆ ਜਾਂਦੇ ਨੇ, ਹੋ ਸਕਦਾ ਕਈ ਵਾਰ ਆਪਾਂ ਨੂੰ ਪੰਜ ਪਾਣੀ ਵੀ ਦੇਣੇ ਪੈ ਜਾਂਦੇ ਨੇ, ਉਹ ਚਾਰ ਪਾਣੀ ਤਾਂ ਨਹੀਂ ਉੱਥੇ ਪੱਕੇ ਆਉਂਦੇ ਹੀ ਆਉਂਦੇ ਨੇ। ਜਿਵੇਂ ਆਪਣੀ ਇਹ ਆ ਡਾਕਰ ਜ਼ਮੀਨ ਉੱਪਰ, ਇਹਨੂੰ ਵੀ ਚਾਰ ਪਾਣੀ ਆ ਜਾਂਦੇ ਨੇ, ਜੇਕਰ ਆਪਣਾ ਧੁੱਪ ਧਾਪ ਆਪਣੀ ਘੱਟ ਨਾ, ਧੁੱਪ ਧਾਪ ਆਪਣੀ ਵੱਧ ਪੈ ਜਾਵੇ, ਆਪਣਾ ਸਾਗੜ ਸੋਗੜ ਘੱਟ ਪਵੇ ਤਾਂ ਚਾਰ ਪਾਣੀ ਆ ਜਾਂਦੇ ਨੇ, ਨਹੀਂ ਇਹਨੂੰ ਵੀ ਤਿੰਨ ਨਾਲ ਸਰ ਜਾਂਦਾ ਏ। ਇਸ ਲਈ ਪਾਣੀ ਆਪਣੀ ਤੁਹਾਨੂੰ ਪਤਾ ਵੀ ਆਪਣੀ ਜ਼ਮੀਨ ਦੇ ਅਕੋਰਡਿੰਗ ਆਪਾਂ ਨੂੰ ਲਾਉਣਾ ਚਾਹੀਦਾ, ਨਾ ਕਿ ਆਪਾਂ ਕਿਸੇ ਦੇ ਗੱਲਾਂ ਦੇ ਪਿੱਛੇ ਲੱਗ ਕੇ ਤੁਹਾਨੂੰ ਪਤਾ ਵੀ ਕਈ ਵਾਰ ਆਪਾਂ ਇੰਟਰਨੈਟ 'ਤੇ ਵੀਡੀਓ ਦੇਖ ਕੇ ਆਪਾਂ ਰੀਸ ਲੱਗ ਜਾਂਦੇ ਗੱਲਾਂ ਕਰਨ ਵੀ ਅਗਲੇ ਇੰਨੇ ਪਾਣੀ 'ਚ ਤੇ ਆਪਾਂ ਵੀ ਇੰਨੇ ਪਾਣੀ ਲਾਓ। ਅਤੇ ਦੂਜੇ ਨੰਬਰ 'ਤੇ ਗੱਲ ਆ ਜਾਂਦੀ ਹੈ ਹੁਣ ਆਪਣੀ ਕਣਕ ਦੀ ਗਰੋਥ ਬਾਰੇ, ਬਈ ਜੇਕਰ ਆਪਣੀ ਕਣਕ ਦੀ ਗਰੋਥ ਰੁਕ ਜਾਵੇ। ਦੇਖੋ, ਇਹਦੇ ਵਿੱਚ ਵੀ ਗੱਲਾਂ ਦੋ ਡਿਪੈਂਡ ਕਰਦੀਆਂ ਨੇ। ਇੱਕ ਤਾਂ ਮੌਸਮ 'ਤੇ ਡਿਪੈਂਡ ਹੋ ਜਾਂਦਾ ਜੀ, ਜਿਵੇਂ ਹੁਣ ਤੁਹਾਨੂੰ ਪਤਾ ਵੀ ਇੱਕ ਮਹੀਨੇ ਤੋਂ ਸੂਰਜ ਨਹੀਂ ਨਿਕਲਿਆ ਤਾਂ ਉਹਦੇ ਕਰਕੇ ਕਣਕ ਥੋੜ੍ਹੀ ਰੁਕੀ ਜਾਵੇਂ ਦੀਆਂ, ਪਰ ਹੁਣ ਜਿੱਦੇ ਦਾ ਸੂਰਜ ਨਿਕਲਿਆ ਕਣਕ ਚੱਲ ਰਹੀ ਹੈ ਅਤੇ ਵਧੀਆ ਆਪਣਾ ਗੋਡੇ ਗੋਡੇ ਕਣਕ ਜਿਹੜੀ ਹੈ ਗੋਡੇ ਤੋਂ ਬੜੀ ਹੋ ਚੁੱਕੀ ਹੈ।
ਤੇ ਦੂਜਾ ਜੇਕਰ ਪਹਿਲਾਂ ਆਪਣਾ ਯੂਰੀਆ ਰੇਹ ਆਪਣਾ ਪੂਰਾ ਕਰੋ ਬਈ ਤੁਸੀਂ ਕਿੰਨੇ ਰੇਹ ਆਪਣਾ ਪਾਉਣੇ ਹੋ। ਵੈਸੇ ਤਾਂ ਚਾਰ ਰੇਹ ਮੈਂ ਇਹ ਕਣਕ ਦੇ ਚਾਰ ਰੇਹ ਪਾਏ ਵੇ ਨੇ, ਪਰ ਕਣਕ ਆਪਣੀ ਵਧੀਆ ਖੜੀ ਆ, ਹੋਰ ਰੇਹ ਦੀ ਮੈਨੂੰ ਲੱਗਦਾ ਨਹੀਂ ਹੈਗਾ ਵੀ ਲੋੜ ਪਊਗੀ। ਚਾਰ ਰੇਹ ਪੂਰੇ ਕਰਨ ਨੂੰ ਇਹਦੇ ਲਗਭਗ ਪੰਦਰਾਂ ਤੋਂ ਵੀਹ ਦਿਨ ਹੋ ਚੁੱਕੇ ਨੇ। ਪਰ ਜੇਕਰ ਤੁਹਾਡੀ ਕਣਕ ਫੇਰ ਵੀ ਨਹੀਂ ਰੁਕਦੀ ਤੇ ਤਾਂ ਫਿਰ ਇੱਕ ਮੈਗਨੀਸ਼ੀਅਮ ਤੇ ਦੂਜਾ ਸਲਫਰ, ਇਹਨਾਂ ਦੀ ਜਿਹੜੀ ਆਪਣੀ ਆਪਣਾ ਜਿਹੜੀ ਸਪਰੇਅ ਆ ਉਹਦਾ ਛਿੜਕਾਅ ਆਪਣਾ ਕਣਕ ਦੇ ਉੱਪਰ ਸਪਰੇਅ ਕਰ ਦਿਓ, ਤਾਂ ਆਪਣੀ ਜਿਹੜੀ ਕਣਕ ਆਪਣੀ ਵਧੀਆ ਗਰੋਥ ਫੜ ਲਊਗੀ। ਬਾਕੀ ਇਹ ਆਪਣੇ ਕੋਲ ਇਹੀ ਹੱਲ ਆ, ਹੋਰ ਆਪਣਾ ਕਿਸੇ ਪਿੱਛੇ ਲੱਗ ਕੇ ਕੋਈ ਹੋਰ ਵਾਧੂ ਆਪਾਂ ਨੂੰ ਚੀਜ਼ਾਂ ਪਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੀ ਕਣਕ ਆ ਇਹਦੇ ਵਿੱਚ ਆਪਾਂ ਨੂੰ ਕੋਈ ਲੰਬਾ ਚੌੜਾ ਕੁਛ ਕਰਨ ਦੀ ਆਪਾਂ ਨੂੰ ਵੈਸੇ ਕਰਨਾ ਵੀ ਨਹੀਂ ਚਾਹੀਦਾ, ਕਿਉਂਕਿ ਫਸਲ ਆ, ਇਹਨੂੰ ਜਿੰਨਾ ਆਪਾਂ ਆਪਣੀ ਜ਼ਮੀਨ ਦੇ ਵਿੱਚ ਆਪਾਂ ਵਾਧੂ ਚੀਜ਼ਾਂ ਪਾਈ ਜਾਵਾਂਗੇ ਤਾਂ ਜ਼ਮੀਨ ਆਪਣੀ ਜਿਹੜੀ ਹੈ ਇਹ ਉੱਕਣੇ ਦੀ ਇਹਦੀ ਵੀ ਆਪਣਾ ਬੰਦੇ ਨੂੰ ਨਸ਼ਾ ਲੱਗ ਜਾਂਦਾ ਏ, ਉੱਕਣੇ ਦੀ ਇਹਦੀ ਉਹ ਹੋ ਜਾਂਦੀ ਹੈ। ਬਸ ਆਪਣਾ ਯੂਰੀਆ ਮੇਨ ਤਾਂ ਆਪਣਾ ਯੂਰੀਆ ਆਪਾਂ ਨੂੰ ਇਹਦੇ ਵਿੱਚ ਲਿਮਟ ਦਾ ਪਾਉਣਾ ਚਾਹੀਦਾ। ਦੇਖੋ ਜੀ ਹੁਣ ਉਹਨੇ ਉਰੇ ਮਿੱਟੀ ਪਟਾਈ ਵੀ ਹੈ, ਜ਼ਮੀਨ ਵੀ ਚਲੋ ਹੁਣ ਤਾਂ ਖੈਰ ਦੋ ਤਿੰਨ ਸਾਲ ਹੋ ਗਏ ਵਧੀਆ, ਚਲੋ ਜ਼ਮੀਨ ਆਪਣੀ ਆਪਾਂ ਨੇ ਰੇਹ ਰੂਹ ਪਾ ਕੇ ਰੂੜੀ ਕਰ ਲਈ, ਪਰ ਚਾਰ ਥੈਲਿਆਂ ਨਾਲ ਆਪਣਾ ਵਧੀਆ ਕਣਕ ਤੁਰੀ ਹੋਈ ਹੈ। ਕਈ ਵਾਰ ਆਪਾਂ ਛੇ ਛੇ ਥੈਲੇ ਆਪਾਂ ਛੱਡ ਦਿੰਦੇ ਹਾਂ, ਉਹਦੇ ਵਿੱਚ ਕੀ ਹੁੰਦਾ ਵੀ ਜਦ ਆਪਣੀ ਖੁਰਾਕ ਆਪਾਂ ਜ਼ਿਆਦਾ ਦੇ ਦਿੰਦੇ ਹਾਂ ਆਪਣੀ ਕਣਕ ਨੂੰ, ਤਾਂ ਤੁਹਾਨੂੰ ਪਤਾ ਵੀ ਗਾਹਾਂ ਜਾ ਕੇ ਆਪਣੇ ਫਰਵਰੀ ਦੇ ਵਿੱਚ ਗਰਮੈਸ਼ ਹੋ ਜਾਂਦੀ ਹੈ, ਜਾਂ ਪਹਿਲਾਂ ਜਨਵਰੀ ਦੇ ਵਿੱਚ ਵੀ ਇਹਨੂੰ ਗਰਮੈਸ਼ ਹੋ ਜਾਂਦੀ ਹੈ, ਤਾਂ ਆਪਣੀ ਕਣਕ ਜਿਹੜੀ ਉਹ ਡੰਡੀ ਚੜ੍ਹਨ ਲੱਗ ਜਾਂਦੀ ਹੈ। ਇਸ ਲਈ ਇਹਨੂੰ ਜਿੰਨਾ ਆਪਾਂ ਸ਼ੁਰੂਆਤ ਦੇ ਵਿੱਚ ਆਪਾਂ ਇਹਨੂੰ ਖੁਰਾਕ ਘੱਟ ਦੇਵਾਂਗੇ ਤਾਂ ਆਪਣੀ ਜਿਹੜੀ ਕਣਕ ਆ ਉਹਦੇ ਡੰਡੀ ਚੜ੍ਹਨ ਦੇ ਜਿਹੜੇ ਚਾਂਸ ਨੇ ਆਪਣੇ ਘੱਟ ਜਾਂਦੇ ਨੇ। ਕਿਉਂਕਿ ਦੇਖੋ ਹੁਣ ਪੰਜ ਮਹੀਨੇ ਲਗਭਗ ਆਪਣੀ ਕਣਕ ਲੈ ਜਾਂਦੀ ਆ ਵੱਢਣ ਤੱਕ, ਉਹਨੂੰ ਦੋ ਮਹੀਨੇ ਹੋ ਗਏ ਬੀਜੀ ਨੂੰ, ਹਲੇ ਜਾ ਕੇ ਨੇ ਅਪ੍ਰੈਲ ਦੇ ਲਗਭਗ ਵੀਹ ਅਪ੍ਰੈਲ ਤੱਕ ਵੱਢੇ ਜਾਣਾ। ਹਲੇ ਗੋਡੇ ਗੋਡੇ ਹੋ ਚੁੱਕੀ ਹੈ, ਜਾਣੀ ਹਲੇ ਇਹਨੇ ਲਗਭਗ ਢਾਈ ਮਹੀਨੇ ਇਹਦੇ ਪੂਰੇ, ਜਾਣੀ ਦੋ ਮਹੀਨੇ ਦੇ ਗਰੋਥ ਕਰਨ ਤੇ ਇਹਦੇ ਹੈਗੇ ਨੇ ਵੀ ਇਹਨੂੰ ਗਰੋਥ ਕਰਨ ਦਾ ਟਾਈਮ ਆਪਣਾ ਮਿਲੂਗਾ ਦੋ ਮਹੀਨੇ, ਪਰ ਦੋ ਮਹੀਨੇ ਦੇ ਵਿੱਚ ਇਹਨੇ ਇੱਥੇ ਇੱਥੇ ਆ ਜਾਣਾ ਜਦ ਇਹਨੂੰ ਪਾਣੀ ਆਉਣਾ ਏ। ਇਸ ਲਈ ਬਾਹਲਾ ਕੁਛ ਨਾ ਪਾਇਆ ਕਰੋ, ਉਹ ਤੁਹਾਨੂੰ ਪਤਾ ਵੀ ਇਹਦਾ ਆਪਣਾ ਜ਼ਮੀਨ ਨੂੰ ਵੀ ਨੁਕਸਾਨ ਆ, ਤੇ ਫਿਰ ਜਿਹੜਾ ਆਪਣੇ ਕਿਸਾਨਾਂ ਦੀ ਸਿਹਤ ਨੂੰ ਤਾਂ ਫਿਰ ਨੁਕਸਾਨ ਹੈਗਾ ਹੀ ਹੈਗਾ। ਹਾਂਜੀ ਵੀਰੋ, ਇਹ ਸੀ ਆਪਣੀ ਵੀਡੀਓ ਜਿਹੜੀ ਕਿ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਣਕ ਦੇ ਪਾਣੀ ਦੇ ਸੰਬੰਧਿਤ ਤੇ ਆਪਣੀ ਕਣਕ ਦੇ ਗਰੋਥ ਦੇ ਸੰਬੰਧਿਤ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਤੇ ਕਰ ਲਿਓ ਪ੍ਰੈਸ, ਆਪਣੀ ਵੀਡੀਓ ਨੂੰ ਲਾਈਕ ਐਂਡ ਕਮੈਂਟ। ਧੰਨਵਾਦ ਜੀ।